ਦੋਸਤੋ, ਜ਼ਿੰਦਗੀ ਵਿੱਚ ਜੋ ਕੁਝ ਵੀ ਹੁੰਦਾ ਹੈ ਉਹ ਚੰਗੇ ਲਈ ਹੁੰਦਾ ਹੈ। ਇਹ ਗੱਲ ਅਕਸਰ ਲੋਕ ਕਹਿੰਦੇ ਨੇ, ਪਰ ਜਦੋਂ ਕੋਈ ਮੁਸੀਬਤ ਆਉਂਦੀ ਹੈ ਤਾਂ ਇਹ ਗੱਲ ਸਿਰਫ shabad ਲੱਗਦੀ ਹੈ। ਪਰ ਸੋਚੋ, ਜੇਕਰ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਤਬਾਹੀ ਤੁਹਾਡੀ ਸਭ ਤੋਂ ਵੱਡੀ ਕਾਮਯਾਬੀ ਦਾ ਕਾਰਨ ਬਣ ਜਾਵੇ ਤਾਂ? ਇਸੇ ਗੱਲ ਨੂੰ ਇੱਕ ਨੌਜਵਾਨ ਅਤੇ ਇੱਕ ਮਹਾਤਮਾ ਦੀ ਕਹਾਣੀ ਰਾਹੀਂ ਸਮਝਦੇ ਹਾਂ, ਜੋ ਇਹ ਸਿੱਖ ਦਿੰਦੀ ਹੈ ਕਿ ਵਕਤ ਚੰਗਾ ਹੋਵੇ ਜਾਂ ਮਾੜਾ, ਪਰ ਉਹ ਸਾਨੂੰ ਹਮੇਸ਼ਾ ਕੁਝ ਨਾ ਕੁਝ ਸਿਖਾ ਕੇ ਹੀ ਜਾਂਦਾ ਹੈ। ਇਹ ਬਿਲਕੁਲ ਸੱਚ ਹੈ ਕਿ ਜ਼ਿੰਦਗੀ ਵਿੱਚ ਜੋ ਕੁਝ ਵੀ ਹੁੰਦਾ ਹੈ ਉਹ ਚੰਗੇ ਲਈ ਹੀ ਹੁੰਦਾ ਹੈ। ਕਹਾਣੀ ਨੂੰ ਅੰਤ ਤੱਕ ਸੁਣਿਓ। ਜੰਗਲ ਵਿੱਚ ਇੱਕ ਨੌਜਵਾਨ ਇੱਕ ਮਹਾਤਮਾ ਨੂੰ ਮਿਲਣ ਆਇਆ। ਉਹ ਬਹੁਤ ਹੀ ਦੁਖੀ ਸੀ ਤੇ ਰੋ ਰਿਹਾ ਸੀ। ਮਹਾਤਮਾ ਨੇ ਉਸ ਨੂੰ ਸ਼ਾਂਤ ਕੀਤਾ ਤੇ ਕਿਹਾ, ਪੁੱਤਰ ਚਿੰਤਾ ਨਾ ਕਰ, ਜੋ ਕੁਝ ਵੀ ਹੋਇਆ ਚੰਗੇ ਲਈ ਹੋਇਆ। ਨੌਜਵਾਨ ਨੇ ਗੁੱਸੇ ਵਿੱਚ ਕਿਹਾ, ਤੁਸੀਂ ਇਹ ਕਿਵੇਂ ਕਹਿ ਸਕਦੇ ਹੋ? ਮੇਰਾ ਸਭ ਕੁਝ ਲੁੱਟ ਗਿਆ। ਲੁਟੇਰਿਆਂ ਨੇ ਮੇਰੀ ਹਰ ਇੱਕ ਚੀਜ਼ ਲੈ ਲਈ। ਹੁਣ ਮੇਰੇ ਕੋਲ ਘਰ ਜਾਣ ਲਈ ਵੀ ਕੁਝ ਨਹੀਂ ਹੈ। ਇਹ ਮੇਰੇ ਨਾਲ ਚੰਗਾ ਕਿਵੇਂ ਹੋਇਆ? ਮਹਾਤਮਾ ਨੇ ਕਿਹਾ, ਮੈਂ ਤੈਨੂੰ ਇੱਕ ਕਹਾਣੀ ਸੁਣਾਵਾਂਗਾ ਜਿਸ ਨਾਲ ਤੈਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਜਾਵੇਗੀ। ਇੱਕ ਪਿੰਡ ਵਿੱਚ ਇੱਕ ਗਰੀਬ ਕਿਸਾਨ ਰਹਿੰਦਾ ਸੀ। ਇੱਕ ਦਿਨ ਪਿੰਡ ਵਿੱਚ ਭਿਆਨਕ ਬਾੜ੍ਹ ਆ ਗਈ, ਜਿਸ ਨੇ ਸਭ ਕੁਝ ਤਬਾਹ ਕਰ ਦਿੱਤਾ। ਕਿਸਾਨ ਦਾ ਘਰ, ਅਨਾਜ ਤੇ ਹੋਰ ਸਾਰਾ ਸਮਾਨ ਨਸ਼ਟ ਹੋ ਗਿਆ। ਉਸ ਕਿਸਾਨ ਦਾ ਪੁੱਤਰ ਕਹਿਣ ਲੱਗਾ, ਕੋਈ ਗੱਲ ਨਹੀਂ ਪਿਤਾ ਜੀ, ਜੋ ਵੀ ਹੋਇਆ ਚੰਗੇ ਲਈ ਹੀ ਹੋਇਆ। ਕਿਸਾਨ ਗੁੱਸੇ ਹੋਇਆ ਤੇ ਆਪਣੇ ਪੁੱਤਰ ਨੂੰ ਕਹਿੰਦਾ, ਤੂੰ ਕਿਵੇਂ ਕਹਿ ਸਕਦਾ ਹੈ ਕਿ ਇਹ ਚੰਗਾ ਹੋਇਆ? ਸਾਡਾ ਗੁਜ਼ਾਰਾ ਕਰਨ ਲਈ ਕੋਈ ਵੀ ਚੀਜ਼ ਨਹੀਂ ਬਚੀ। ਗੁੱਸੇ ਵਿੱਚ ਆ ਕੇ ਉਸਨੇ ਆਪਣੇ ਪੁੱਤਰ ਨੂੰ ਘਰ ਤੋਂ ਕੱਢ ਦਿੱਤਾ। ਤੂੰ ਇੱਥੇ ਰਹਿਣ ਦੇ ਕਾਬਿਲ ਨਹੀਂ। ਉਹ ਕਹਿੰਦਾ, ਤੂੰ ਇੱਥੋਂ ਚਲਾ ਜਾ। ਲੜਕਾ ਰੋਂਦੇ ਹੋਏ ਘਰ ਛੱਡ ਕੇ ਚਲਾ ਗਿਆ। ਸ਼ਾਮ ਨੂੰ ਇੱਕ ਕਿਸ਼ਤੀ ਆਈ, ਜੋ ਪਿੰਡ ਦੇ ਲੋਕਾਂ ਨੂੰ ਬਚਾ ਰਹੀ ਸੀ। ਕਿਸਾਨ ਦੀ ਪਤਨੀ ਕਹਿਣ ਲੱਗੀ, ਤੁਸੀਂ ਵਿਅਰਥ ਹੀ ਉਸ ਨੂੰ ਡਾਂਟਿਆ, ਦੇਖੋ ਅਸੀਂ ਬਚ ਗਏ। ਕਿਸਾਨ ਫਿਰ ਵੀ ਨਾਰਾਜ਼ ਸੀ ਤੇ ਕਹਿਣ ਲੱਗਾ, ਹਾਂ ਅਸੀਂ ਬਚ ਗਏ, ਪਰ ਅਸੀਂ ਹੁਣ ਖਾਵਾਂਗੇ ਕੀ, ਰਹਾਂਗੇ ਕਿੱਥੇ? ਫਿਰ ਕਿਸਾਨ ਪਿੰਡ ਵਿੱਚ ਰਹਿ ਕੇ ਹੀ ਜੀਵਨ ਗੁਜ਼ਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕਿਸੇ ਵੀ ਤਰੀਕੇ ਨਾਲ ਉਹ ਟਿਕ ਨਹੀਂ ਸਕਿਆ। ਉਸ ਦੀ ਪਤਨੀ ਨੇ ਕਿਹਾ, ਤੁਸੀਂ ਸ਼ਹਿਰ ਜਾ ਕੇ ਕੋਈ ਕੰਮ ਕਿਉਂ ਨਹੀਂ ਲੱਭਦੇ? ਕਿਸਾਨ ਸ਼ਹਿਰ ਗਿਆ, ਪਰ ਕਈ ਦਿਨਾਂ ਤੱਕ ਕੋਈ ਕੰਮ ਨਹੀਂ ਮਿਲਿਆ। ਉਹ ਬਹੁਤ ਹੀ ਚਿੰਤਿਤ ਹੋ ਗਿਆ।
ਇੱਕ ਦਿਨ ਕਿਸਾਨ ਨੂੰ ਇੱਕ ਸੇਠ ਮਿਲਿਆ, ਜਿਸ ਨੇ ਉਸ ਨੂੰ ਆਪਣੇ ਘਰ ਵਿੱਚ ਕੰਮ ਤੇ ਰੱਖ ਲਿਆ। ਉੱਥੇ ਕਿਸਾਨ ਦੀ ਤਨਖਾਹ ਵੀ ਚੰਗੀ ਸੀ ਤੇ ਰਹਿਣ ਲਈ ਵੀ ਥਾਂ ਮਿਲ ਗਈ। ਇੱਕ ਰਾਤ ਕਿਸਾਨ ਦੇ ਦਰਵਾਜ਼ੇ ਤੇ ਕੋਈ ਆਇਆ। ਕਿਸਾਨ ਨੇ ਦਰਵਾਜ਼ਾ ਖੋਲ੍ਹਿਆ ਤੇ ਹੈਰਾਨ ਰਹਿ ਗਿਆ। ਇੱਕ ਨੌਜਵਾਨ ਲੜਕਾ ਹੱਥ ਵਿੱਚ ਇੱਕ ਵੱਡਾ ਬੈਗ ਤੇ ਲੰਮੀ ਕਾਰ ਦੇ ਨਾਲ ਖੜ੍ਹਾ ਸੀ। ਪਿਤਾ ਜੀ, ਮੈਂ ਤੁਹਾਡਾ ਪੁੱਤਰ ਹਾਂ। ਕਿਸਾਨ ਹੈਰਾਨ ਰਹਿ ਗਿਆ, ਤੂੰ ਕਿਵੇਂ? ਉਸਦੇ ਪੁੱਤਰ ਨੇ ਕਿਹਾ, ਜਦੋਂ ਤੁਸੀਂ ਮੈਨੂੰ ਘਰ ਤੋਂ ਕੱਢਿਆ, ਮੈਂ ਸ਼ਹਿਰ ਚਲਾ ਗਿਆ। ਉੱਥੇ ਮੈਂ ਕਾਮਯਾਬ ਵਪਾਰੀ ਬਣ ਗਿਆ। ਹੁਣ ਮੈਂ ਉੱਥੇ ਆਪਣਾ ਘਰ ਵੀ ਬਣਾ ਲਿਆ ਹੈ। ਕਿਸਾਨ ਨੂੰ ਹਰ ਚੀਜ਼ ਦੀ ਸਮਝ ਆ ਗਈ ਤੇ ਕਹਿਣ ਲੱਗਾ, ਵਾਹ, ਜੋ ਹੋਇਆ ਉਹ ਅਸਲ ਵਿੱਚ ਚੰਗਾ ਹੋਇਆ। ਜੇਕਰ ਬਾੜ੍ਹ ਨਾ ਆਉਂਦੀ, ਜੇਕਰ ਮੈਂ ਤੈਨੂੰ ਘਰੋਂ ਨਾ ਕੱਢਦਾ, ਤਾਂ ਤੂੰ ਇਹ ਸਭ ਕਦੇ ਨਹੀਂ ਸੀ ਕਰ ਸਕਦਾ। ਮਹਾਤਮਾ ਨੇ ਨੌਜਵਾਨ ਨੂੰ ਇਹ ਕਹਾਣੀ ਸੁਣਾਈ। ਨੌਜਵਾਨ ਕਹਿਣ ਲੱਗਾ, ਇਹ ਸਭ ਠੀਕ ਹੈ, ਪਰ ਮੇਰੇ ਨਾਲ ਤਾਂ ਵਧੀਆ ਕੁਝ ਵੀ ਨਹੀਂ ਹੋਇਆ। ਮੇਰਾ ਸਭ ਕੁਝ ਚੋਰੀ ਹੋ ਗਿਆ। ਮਹਾਤਮਾ ਹੱਸੇ ਤੇ ਇੱਕ ਚਮਕਦਾਰ ਪੱਥਰ ਨੌਜਵਾਨ ਨੂੰ ਦਿੱਤਾ ਤੇ ਕਿਹਾ, ਲੈ, ਇਸ ਨੂੰ ਸ਼ਹਿਰ ਵਿੱਚ ਵੇਚ ਦੇ। ਨੌਜਵਾਨ ਨੇ ਹੈਰਾਨ ਹੋ ਕੇ ਪੱਥਰ ਦੇਖਿਆ। ਇਹ ਪਾਰਸ ਪੱਥਰ ਸੀ। ਇਹ ਪੱਥਰ ਕਿਸੇ ਵੀ ਲੋਹੇ ਨੂੰ ਸੋਨੇ ਵਿੱਚ ਬਦਲ ਸਕਦਾ ਸੀ। ਨੌਜਵਾਨ ਖੁਸ਼ ਹੋ ਗਿਆ। ਜੇਕਰ ਮੇਰਾ ਸਾਮਾਨ ਚੋਰੀ ਨਾ ਹੁੰਦਾ ਤਾਂ ਮੈਂ ਤੁਹਾਡੇ ਕੋਲ ਨਾ ਆਉਂਦਾ। ਜੇਕਰ ਮੈਂ ਤੁਹਾਡੇ ਕੋਲ ਨਾ ਆਉਂਦਾ ਤਾਂ ਇਹ ਪਾਰਸ ਪੱਥਰ ਕਦੇ ਨਹੀਂ ਸੀ ਮਿਲਦਾ। ਹਾਂ, ਹੁਣ ਮੈਨੂੰ ਸਮਝ ਆਇਆ ਕਿ ਜ਼ਿੰਦਗੀ ਵਿੱਚ ਜੋ ਕੁਝ ਵੀ ਹੁੰਦਾ ਹੈ, ਉਹ ਚੰਗੇ ਲਈ ਹੀ ਹੁੰਦਾ ਹੈ। ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।